ਅ, ਅਮਰ ਸਿੰਘ ਚਮਕੀਲਾ ਦੀ ਬੜੀ ਚਰਚਾ ਹੋਈ ਜਦੋਂ ਤੁਹਾਡੇ ਵਿਆਹ 'ਚ ਆਏ ਸੀ, ਤੁਸੀਂ ਉਹ ਅਖਾੜੇ ਦੀ ਫੋਟੋ ਪਾਈ, ਸੋ ਉਹ ਬੜੀ ਅ, ਬਹੁਤ ਲੋਕਾਂ ਨੇ ਵੇਖੀ, ਬੜਾ ਚੰਗਾ ਵੀ ਲੱਗਿਆ। ਉਹ ਕਿੱਸਾ ਦੱਸੋ ਵੀ ਕਿਵੇਂ ਬੁੱਕ ਕਰਨਾ, ਕਿੰਨਾ ਤੁਹਾਨੂੰ ਕਰੇਜ਼ ਸੀ, ਘਰਦਿਆਂ ਨੂੰ ਮਨਾਉਣਾ।
ਤੇ ਅਸੀਂ ਜਦੋਂ ਜਾਇਆ ਕਰੀਏ, ਉਹ ਕਹਿੰਦਾ ਕਰੀ ਵੀ ਡੇਟ ਖਾਲੀ ਨਹੀਂ ਹੈਗੀ, ਡੇਟ ਖਾਲੀ ਨਹੀਂ। ਮੈਂ ਆਖਿਆ ਚਲੋ ਮੈਂ ਫੇਰ ਅੱਗੇ ਕਰ ਲੈਂਦਾ। ਉਹ ਕਹਿੰਦੇ ਵੀ ਮਾੜਾ ਹੁੰਦਾ ਵੀ ਵਿਆਹ ਅੱਗੇ ਨਹੀਂ ਕਰੀਦਾ ਹੁੰਦਾ, ਬੁੜੀਆਂ ਨੂੰ ਵਹਿਮ ਹੁੰਦਾ। ਮੈਂ ਕਿਹਾ ਲਵਾਉਣਾ ਤਾਂ ਚਮਕੀਲੇ ਹੀ ਲਵਾਉਣਾ, ਮੈਂ ਚਮਕੀਲੇ ਤੋਂ ਬਗੈਰ ਵਿਆਹ ਨਹੀਂ ਕਰਾਉਣਾ। ਫਿਰ ਮੈਂ ਚਮਕੀਲਾ ਉਸ ਟਾਈਮ ਅੱਜ ਦਾ ਸਿੱਧੂ ਮੂਸੇ ਵਾਲਾ ਸੀ ਉਹ। ਉਹਨਾਂ ਨੇ ਆਖਿਆ ਵੀ ਛੱਡੋ ਯਾਰ, ਇਹ ਤਾਂ ਆਪਣਾ ਬੰਦਾ ਹੈਗਾ, ਵੀ ਕਾਹਨੂੰ ਮਾਰਨਾ। ਮੈਨੂੰ ਕਿਸੇ ਨੇ ਦੱਸਿਆ ਸੀ, ਕਹਿੰਦੇ ਵੀ ਹਾਂ ਟਾਰਗੇਟ ਸੀਗਾ, ਕਿਉਂਕਿ ਮਸਤ ਹੋਣਾ ਸਾਰਾ ਸੀਗਾ ਇਹਨਾਂ ਦਾ ਖਾੜਕੂਵਾਦ ਦਾ।
ਅੱਛਾ, ਟਾਰਗੇਟ ਸੀ।
ਮੈਨੂੰ ਵੀ ਉਹਨੇ ਕਿਹਾ ਸੀ, ਕਹਿੰਦਾ ਯਾਰ ਇਹ ਤਾਂ ਤੁਸੀਂ ਨਿਆਣਾ ਜੀ ਵਿਆਹ ਤਾ। ਮੇਰੇ ਭਾਪੇ ਨੂੰ ਕਹਿੰਦਾ ਯਾਰ ਇਹ ਤਾਂ ਨਿਆਣਾ ਜੀ ਵਿਆਹ ਤਾ। ਦਾੜੀ ਉਦੋਂ ਮੁੱਛ ਫੁੱਟ ਜਿਹਾ ਸੀ ਉਦੋਂ ਮੈਂ। ਫੈਮਿਲੀ ਮੂਵੀ ਹੈ, ਦੇਖਣੀ ਬਹੁਤ ਜ਼ਰੂਰੀ। ਬਾਕੀ ਪੰਚ ਤਾਂ ਸਾਡੇ ਆਪਣੇ ਹੁੰਦੇ ਨੇ, ਮੇਰੇ ਕਾਫੀ ਸਾਰੇ ਜਿਹੜੇ ਪੰਚ ਨੇ ਉਹ ਮੈਂ ਆਪ ਹੀ ਕ੍ਰੀਏਟ ਕੀਤੇ ਨੇ ਇਹਦੇ 'ਚ।
ਘੰਟੇ ਦੇ ਵਿੱਚ ਜਿਹੜਾ ਇਹ ਅ, ਸਾਰੀਆਂ ਚੀਜ਼ਾਂ ਮੈਸੇਜ ਦੇਣਾ ਤੇ ਉਹ ਸਾਰਾ ਉਹਨੂੰ ਕਿਵੇਂ ਤੁਸੀਂ ਫਿੱਟ ਕੀਤਾ?
ਹੁਣ ਲੋਕ ਰੀਲਾਂ ਦੇ ਵਿੱਚ ਹੀ ਛੋਟੇ ਛੋਟੇ ਮੈਸੇਜ ਦੇਖਣਾ ਪਸੰਦ ਕਰਦੇ ਨੇ।
ਪਰ ਜਿਹੜਾ ਇਹ ਬਦਲਦਾ ਦੌਰ ਸੀ, ਉਹ ਕਿਵੇਂ ਸਫ਼ਰ ਤੈਅ ਕੀਤਾ? ਜੇ ਤੁਸੀਂ ਪਿੱਛੇ ਝਾਕ ਝਾਤੀ ਮਾਰਦੇ ਹੋ ਤਾਂ ਕੀ ਦੇਖਦੇ ਹੋ?
ਦੇਖੋ ਜੀ, ਮੈਂ ਸ਼ੁਰੂ ਤੋਂ ਮਿਹਨਤੀ ਬਹੁਤ ਹਾਂ। ਮੈਂ ਅੱਜ ਅੱਜ ਤੱਕ ਮੈਂ ਕਦੇ ਕਿਸੇ ਕੋਲੇ ਜਾ ਕੇ ਕੰਮ ਨਹੀਂ ਲਿਆ। ਮੈਂ ਖੁਸਰੇ ਤੋਂ ਲੈ ਕੇ ਅੱਸੀ ਸਾਲ ਦੇ ਬੁੜੇ ਤੱਕ ਦਾ ਕਰੈਕਟਰ ਕੀਤਾ। ਮੈਂ ਯਾਨੀ ਕਿ ਮੈਂ ਮੈਨੂੰ ਕਮੇਡੀਅਨ ਦਾ ਮੇਰੇ ਤੇ ਥੱਪਾ ਲਾਇਆ ਹੋਇਆ, ਮੈਂ ਕਮੇਡੀਅਨ ਨਹੀਂ ਹੈਗਾ, ਮੈਂ ਇੱਕ ਇੱਕ ਐਕਟਰ ਹਾਂ। ਲੋਕ ਕਹਿੰਦੇ ਨੇ ਵੀ ਥੀਏਟਰ ਰੋਟੀ ਨਹੀਂ ਦਿੰਦਾ, ਸਾਰੇ ਕਹਿੰਦੇ ਨੇ ਥੀਏਟਰ ਵਾਲੇ। ਥੀਏਟਰ ਜਿੰਨੀ ਥੀਏਟਰ ਰੋਟੀ ਦਿੰਦਾ, ਹੋਰ ਕੋਈ ਨਹੀਂ ਰੋਟੀ ਦਿੰਦਾ। ਹੁਣ ਸਾਡੇ ਨਾਟਕ ਦੇ ਵਿੱਚ ਬਸ ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ।
babushahi ਦੇਖ ਰਹੇ ਹੋ ਤੁਸੀਂ। ਓ ਟੀ ਟੀ ਪਲੇਟਫਾਰਮਸ ਤੇ ਲਗਾਤਾਰ ਫਿਲਮਾਂ ਆ ਰਹੀਆਂ ਨੇ ਤੇ ਪੰਜਾਬੀ ਫਿਲਮਾਂ ਵੀ ਜਿਹੜੀਆਂ ਨੇ ਉਹ ਇਸ ਅ, ਦੌੜ ਦੇ ਵਿੱਚ ਪਿੱਛੇ ਨਹੀਂ ਰਹਿ ਰਹੀਆਂ ਤੇ ਅ, ਬੜਾ ਵਰਸਟਾਈਲ ਕੰਟੈਂਟ ਜਿਹੜਾ ਦੇਖਣ ਨੂੰ ਮਿਲ ਰਿਹਾ। ਅ, ਇਸੇ ਸਿਲਸਿਲੇ 'ਚ ਇੱਕ ਨਵੀਂ ਫਿਲਮ ਆ ਰਹੀ ਹੈ ਪੰਜਾਬੀ, ਮਰਤਬਾਨ ਜਿਹਦਾ ਨਾਮ ਹੈ, ਤੇ ਉਸ 'ਚ ਅ, ਕਈ ਅ, ਜਿਹੜੇ ਕਰੈਕਟਰਸ ਨੇ, ਡਿਫਰੈਂਟ ਕਰੈਕਟਰਸ ਦੇਖਣ ਨੂੰ ਮਿਲਣਗੇ ਤੇ ਉਹਨਾਂ ਵਿੱਚੋਂ ਇੱਕ ਅ, ਜਿਹੜੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਪੰਜਾਬੀ ਫਿਲਮ ਜਗਤ ਤੇ ਅ, ਜਾਣੇ ਮਾਨੇ ਚਿਹਰੇ Gurchet ਚਿੱਤਰਕਾਰ ਸਾਡੇ ਨਾਲ ਮੌਜੂਦ ਨੇ। ਅ, Gurchet ਜੀ, ਅ, ਮਰਤਬਾਨ ਜਿਹੜਾ ਤੁਸੀਂ ਲੈ ਕੇ ਆ ਰਹੇ ਹੋ, ਕੀ ਕੁਛ ਇਹ 'ਚ ਹੋਊਗਾ?
ਜੀ, ਕਾਮੇਡੀ ਹੈ ਤੇ ਨਾਲ ਨਾਲ ਬਹੁਤ ਸੋਹਣਾ ਇੱਕ ਮੈਸੇਜ ਵੀ ਹੈ ਵੀ ਵੀ ਲਾਲਚ ਹੈ ਜਿਹੜਾ, ਲਾਲਚ ਬਹੁਤ ਬੁਰੀ ਬਲਾ ਹੁੰਦਾ ਹੈ ਨਾ, ਉਹਦੇ 'ਚ ਦਿਖਾਇਆ ਖਜ਼ਾਨਾ ਹੁੰਦਾ। ਬਾਕੀ ਕਮੇਡੀ ਹੈ ਵੀ ਕਿਵੇਂ ਰਿਸ਼ਤੇ ਨੇ ਜਿਹੜੇ ਲਾਲਚ ਦੇ ਵਿੱਚ ਆ ਕੇ ਕਿਵੇਂ ਖਤਮ ਹੋ ਰਹੇ ਨੇ, ਹੈ ਨਾ। ਜਦੋਂ ਕਿਸੇ ਕੋਲ ਪੈਸਾ ਹੁੰਦਾ ਉਦੋਂ ਤਾਂ ਉਹਦੇ ਨੇੜੇ ਲੱਗਦੇ ਨੇ, ਜਦੋਂ ਨਹੀਂ ਹੁੰਦਾ ਫਿਰ ਉਹ ਤੋਂ ਦੂਰ ਭੱਜਦੇ ਨੇ। ਇਸ ਤਰ੍ਹਾਂ ਦਾ ਕਨਸੈਪਟ ਹੈ ਮੇਰਾ। ਇਹਦੇ ਵਿੱਚ ਇੰਸਪੈਕਟਰ ਦਾ ਕਰੈਕਟਰ ਹੈ। ਬੋਬੀ ਬਾਜਵਾ ਜੀ ਨੇ ਡਾਇਰੈਕਟ ਕੀਤੀ ਹੈ ਅਤੇ ਮਲਕੀਤ ਮਲੰਗਾ ਜੀ ਨੇ ਲਿਖਿਆ ਇਹਨੂੰ, ਅਤੇ ਬਾਕੀ ਪੰਚ ਤਾਂ ਸਾਡੇ ਆਪਣੇ ਹੁੰਦੇ ਨੇ। ਮੇਰੇ ਕਾਫੀ ਸਾਰੇ ਜਿਹੜੇ ਪੰਚ ਨੇ ਉਹ ਮੈਂ ਆਪ ਹੀ ਕ੍ਰੀਏਟ ਕੀਤੇ ਨੇ ਇਹਦੇ 'ਚ। ਬਹੁਤ ਸੋਹਣੀ ਹੈ, ਕਾਮੇਡੀ ਹੈ ਅਤੇ ਚੌਪਾਲ ਦੇ ਉੱਤੇ ਫੈਮਿਲੀ ਮੂਵੀ ਹੈ, ਦੇਖਣੀ ਬਹੁਤ ਜ਼ਰੂਰੀ ਹੈ।
ਘੰਟੇ ਦੀ ਫਿਲਮ ਹੈ ਜੀ?
ਹਾਂ, ਘੰਟੇ ਦੀ ਫਿਲਮ ਹੈ ਜੀ।
ਇਹ ਘੰਟੇ ਦੇ ਵਿੱਚ ਜਿਹੜਾ ਇਹ ਅ, ਸਾਰੀਆਂ ਚੀਜ਼ਾਂ ਮੈਸੇਜ ਦੇਣਾ ਤੇ ਉਹ ਸਾਰਾ ਉਹਨੂੰ ਕਿਵੇਂ ਤੁਸੀਂ ਫਿੱਟ ਕੀਤਾ, ਉਹ ਕਿੱਡਾ ਕੁ ਚੈਲੰਜ ਸੀਗਾ?
ਬਹੁਤ, ਮੈਂ ਤੁਹਾਨੂੰ ਦੱਸਾਂ ਵੀ ਅੱਜ ਕੱਲ੍ਹ ਕਿਸੇ ਕੋਲ ਇੰਨਾ ਟਾਈਮ ਨਹੀਂ, ਸ਼ਾਰਟਕਟ ਦਾ ਜ਼ਮਾਨਾ ਆ ਗਿਆ ਜੀ। ਹੁਣ ਲੋਕ ਰੀਲਾਂ ਦੇ ਵਿੱਚ ਹੀ ਛੋਟੇ ਛੋਟੇ ਮੈਸੇਜ ਦੇਖਣਾ ਪਸੰਦ ਕਰਦੇ ਨੇ। ਤਿੰਨ ਘੰਟੇ ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਸਿਨੇਮੇ 'ਚ ਜਾਣ ਦਾ, ਨਾ ਨਾ ਇੰਨਾ ਅਗਲਾ ਕਹਿੰਦਾ ਵੀ ਦਿਹਾੜੀ ਖਰਾਬ ਕਰਾਂਗੇ, ਨਾਲੇ ਹਜ਼ਾਰ ਤੋਂ ਘੱਟ ਫਿਲਮ ਨਹੀਂ ਦੇਖੀ ਜਾਂਦੀ, ਹੈ ਨਾ। ਅਤੇ ਪਰ ਓ ਟੀ ਟੀ ਹੈ, ਓ ਟੀ ਟੀ ਇੱਕ ਸਸਤਾ ਜਿਹਾ ਸਾਧਨ ਹੈ। ਉਹ ਇੱਕ ਵਾਰੀ ਉਹਨੂੰ ਉਹ ਭਰਿਆ ਜਾਂਦਾ, ਉਹਦੇ 'ਚ ਛੇ ਸੱਤ ਸੌ ਰੁਪਈਆ, ਉਹ ਬੰਦਾ ਘਰੇ ਬੈਠਾ ਨਾਲੇ ਆਰਾਮ ਨਾਲ ਰੋਟੀ ਖਾਂਦਾ ਖਾਂਦਾ ਘੰਟੇ ਦੇ ਵਿੱਚ ਦੇਖ ਲੈਂਦਾ ਜੀ। ਅਤੇ ਇਹਦੇ 'ਚ ਬੜੇ ਸੋਹਣੇ ਮੈਸੇਜ ਨੇ ਅਤੇ ਬੜਾ ਕੁਛ ਹੈ, ਪਰਿਵਾਰ ਨੂੰ ਜੋੜਨ ਦੀਆਂ ਗੱਲਾਂ ਕਰੀਆਂ ਨੇ ਵੀ ਨਫ਼ਰਤਾਂ ਜਿਹੜੇ ਫੈਲਾਉਂਦੇ ਨੇ ਉਹਨਾਂ ਉਹ ਗੱਲਾਂ ਕਰੀਆਂ ਨੇ। ਬਾਕੀ ਵੀ ਰਿਸ਼ਤੇ ਨੇ ਜਿਹੜੇ ਅੱਜ ਕੱਲ੍ਹ ਖਤਮ ਹੁੰਦੇ ਜਾ ਰਹੇ ਨੇ, ਉਹਨੂੰ ਜੋੜਨ ਦੀਆਂ ਗੱਲਾਂ ਕਰੀਆਂ ਨੇ। ਕਮੇਡੀ ਹੈ, ਕਮੇਡੀ ਦੇ ਨਾਲ ਨਾਲ ਬਹੁਤ ਵੱਡਾ ਮੈਸੇਜ ਹੈ।
ਤੁਹਾਡਾ ਸਫ਼ਰ ਓਵਰਆਲ ਕਿਵੇਂ ਰਿਹਾ ਮਰਤਬਾਨ ਤੱਕ ਦਾ? ਤੁਸੀਂ ਬਹੁਤ, ਜਿਵੇਂ ਹੁਣ ਤੁਸੀਂ ਦੱਸਿਆ ਕਿ O T T ਦਾ ਜ਼ਮਾਨਾ ਆ ਗਿਆ, ਤੁਸੀਂ ਉਸ ਤਰ੍ਹਾਂ ਦਾ ਕੰਟੈਂਟ 'ਚ ਵੀ ਤੁਸੀਂ ਅ, ਭੂਮਿਕਾ ਨਿਭਾ ਰਹੇ ਹੋ, ਪਰ ਜਿਹੜਾ ਇਹ ਬਦਲਦਾ ਦੌਰ ਸੀ ਉਹ ਕਿਵੇਂ ਸਫ਼ਰ ਤੈਅ ਕੀਤਾ? ਜੇ ਤੁਸੀਂ ਪਿੱਛੇ ਝਾਕ ਅ, ਝਾਤੀ ਮਾਰਦੇ ਹੋ ਤਾਂ ਕੀ ਦੇਖਦੇ ਹੋ?
ਦੇਖੋ ਜੀ, ਮੈਂ ਸ਼ੁਰੂ ਤੋਂ ਮਿਹਨਤੀ ਬਹੁਤ ਹਾਂ। ਮੈਂ ਅੱਜ ਅੱਜ ਤੱਕ ਮੈਂ ਕਦੇ ਕਿਸੇ ਕੋਲ ਜਾ ਕੇ ਕੰਮ ਨਹੀਂ ਲਿਆ। ਜਿਹਨੂੰ ਮੇਰੀ ਜ਼ਰੂਰਤ ਹੁੰਦੀ ਹੈ ਤਾਂ ਮੈਂ ਕਰਦਾ, ਹੈ ਨਾ। ਜਿਵੇਂ ਫਿਲਮ ਆਈ ਸੀ ਮੁੰਡਾ ਰੌਕ ਸਟਾਰ, ਉੱਥੋਂ ਸੱਤਿਆਜੀਤ ਪੁਰੀ ਸੀਗੇ, ਉਹਨਾਂ ਨੇ, ਉਹ ਡਾਇਰੈਕਟਰ ਸੀ ਬੰਬੇ ਤੋਂ ਸੀ, ਉਹਨਾਂ ਨੇ ਮੈਨੂੰ ਉੱਥੋਂ ਚੁਣਿਆ, ਕਹਿੰਦੇ ਵੀ ਮੈਂ ਇਹ ਕਮੇਡੀ ਕਰੈਕਟਰ Gurchet ਤੋਂ ਹੀ ਕਰਾਊਂਗਾ। ਹੁਣ ਵੀ ਮੈਂ ਕਦੇ ਕਿਸੇ ਨੂੰ ਐ ਨਹੀਂ ਕਿਹਾ ਵੀ ਕੋਈ ਡਾਇਰੈਕਟਰ। ਅੱਜ ਕੱਲ੍ਹ ਜੇ ਅਸੀਂ ਫਿਲਮ ਬਣਾਉਣ ਲੱਗ ਗਏ, ਸਾਨੂੰ ਬੜੇ ਤਕੜੇ ਤਕੜੇ ਆਰਟਿਸਟਾਂ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ ਵੀ ਬਾਈ ਸਾਨੂੰ ਜ਼ਰੂਰ ਲਓ, ਸਾਨੂੰ ਰੱਖੋ। ਪਰ ਮੇਰੀ ਆਦਤ ਅੱਜ ਤੱਕ ਮੈਂ ਕੋਈ ਵੀ ਜਿੰਨੀ ਵੀ ਫਿਲਮਾਂ ਬਣਦੀਆਂ ਨੇ, ਮੈਂ ਕਦੇ ਕਿਸੇ ਨੂੰ ਫੋਨ ਨਹੀਂ ਕੀਤਾ। ਪਰ ਮੇਰੇ ਕੋਲ ਆਪਣਾ ਬਹੁਤ ਵੱਡਾ ਨੌ ਦਸ ਜਾਣੇ ਆ ਅਸੀਂ, ਆਪਦੀ ਟੀਮ ਹੈ, ਸਭ ਕੁਛ ਕੈਮਰਾ ਕੀ, ਐਡੀਟਿੰਗ ਕੀ, ਮਿਊਜ਼ਿਕ ਕੀ, ਸਟੂਡੀਓ ਕੀ, ਸਾਰਾ ਕੁਛ ਸਾਡਾ ਆਪਣਾ। ਅਸੀਂ ਦੋ ਜਾਂ ਤਿੰਨ ਫਿਲਮਾਂ ਬਣਾਉਣੀ ਬਣਾਉਣੀਆਂ ਹੁੰਦੀਆਂ ਨੇ ਦਸ ਦਿਨਾਂ ਦੇ ਵਿੱਚ, ਜਾਣੀ ਕਿ ਵੀ ਵੀਹ ਦਿਨ ਸਾਡਾ ਜੇ ਮਹੀਨਾ, ਮਹੀਨੇ ਦੇ ਵਿੱਚੋਂ ਅਸੀਂ ਵੀਹ ਬਾਈ ਦਿਨ ਅਸੀਂ ਕੈਮਰੇ ਅੱਗੇ ਰਹਿੰਦੇ ਹਾਂ। ਔਰ ਲਿਖਣਾ ਸਾਰਾ ਆਪ ਮੈਂ ਸਵੇਰੇ ਉੱਠ ਕੇ। ਮੈਂ ਬੋਬੀ ਬਾਜਵਾ ਜਿੰਨੀਆਂ ਵੀ ਫਿਲਮਾਂ ਕਰਦਾ, ਉਹ ਮੈਨੂੰ ਜ਼ਰੂਰ ਲੈਂਦਾ, ਕਿਉਂਕਿ ਮੈਂ ਕਰੈਕਟਰ ਜਿਹੜਾ ਹੁੰਦਾ, ਮੈਨੂੰ ਕਦੇ ਇਹ ਨਹੀਂ ਹੈਗਾ ਵੀ ਸ਼ੇਪ ਨਹੀਂ ਕਰਾਉਣੀ ਜਾਂ ਹੋਰ ਨਹੀਂ ਕਰਾਉਣਾ ਬੁੜੀ। ਮੈਂ ਮੈਂ ਕਲਾਕਾਰ ਪਹਿਲਾਂ ਜਿਹੜਾ ਸੱਤ ਵਾਰੀ ਬੈਸਟ ਐਕਟਰ ਪੰਜਾਬੀ ਅਕੈਡਮੀ ਦਿੱਲੀ 'ਚੋਂ, ਸੱਤ ਵਾਰੀ ਬੈਸਟ ਡਾਇਰੈਕਟਰ, ਬੈਸ ਬੈਸਟ ਲੇਖਕ ਦਾ ਅਵਾਰਡ ਮਿਲਿਆ ਮੈਨੂੰ। ਮੈਂ ਖੁਸਰੇ ਤੋਂ ਲੈ ਕੇ ਅੱਸੀ ਸਾਲ ਦੇ ਬੁੜੇ ਤੱਕ ਦਾ ਕਰੈਕਟਰ ਕੀਤਾ। ਮੈਂ ਜਾਣੀ ਕਿ ਮੈਂ ਮੈਨੂੰ ਕਮੇਡੀਅਨ ਦਾ ਮੇਰੇ 'ਤੇ ਥੱਪਾ ਲਾਇਆ ਹੋਇਆ, ਮੈਂ ਕਮੇਡੀਅਨ ਨਹੀਂ ਹੈਗਾ, ਮੈਂ ਇੱਕ ਇੱਕ ਐਕਟਰ ਹਾਂ। ਮੈਨੂੰ ਲੋਕਾਂ ਨੇ ਹਾਂ, ਕੋਈ ਵੀ ਭੂਮਿਕਾ ਮੈਂ ਚੈਲੰਜ ਕਰਦਾ ਹੁੰਦਾ ਵੀ ਜਿਹੜਾ ਕੋਈ ਵੀ ਨਾ ਕਰ ਸਕੇ, ਮੈਂ ਮੈਂ ਉਹ ਮੈਂ ਕਰਦਾ। ਹੁਣ ਅਸੀਂ ਨਾਟਕ ਹੈ ਸਾਡਾ ਟੈਨਸ਼ਨ ਫਰੀ ਨਾਟਕ ਹੈ, ਦੋ ਘੰਟੇ ਦਾ ਨਾਟਕ ਹੈ, ਦੋ ਘੰਟੇ ਮੈਂ ਸਟੇਜ 'ਤੇ ਰਹਿਣਾ ਔਰ ਦੋ ਘੰਟੇ ਦਾ ਨਾਟਕ ਦੇਖ ਲਓ ਵੀ ਕਿੰਨਾ ਪੰਜਾਹ ਸੱਠ ਪੇਜ ਨੇ ਯਾਦ ਕਰਨੇ। ਹੁਣ ਉਹਦੇ 'ਚ ਅਸੀਂ ਲਗਾਤਾਰ ਸ਼ੋਅ ਲਾ ਰਹੇ ਹਾਂ, ਟੈਗੋਰ 'ਚ ਵੀ ਸ਼ੋਅ ਲਾਇਆ ਸੀ ਅਤੇ ਨਾਲ ਨਾਲ ਮੇਰਾ ਨਾ ਜੇ ਲੋਕ ਕਹਿੰਦੇ ਨੇ ਵੀ ਥੀਏਟਰ ਰੋਟੀ ਨਹੀਂ ਦਿੰਦਾ, ਸਾਰੇ ਕਹਿੰਦੇ ਨੇ ਥੀਏਟਰ ਵਾਲੇ, ਥੀਏਟਰ ਜਿੰਨੀ ਥੀਏਟਰ ਰੋਟੀ ਦਿੰਦਾ ਹੋਰ ਕੋਈ ਨਹੀਂ ਰੋਟੀ ਦਿੰਦਾ, ਕਿਉਂਕਿ ਉਹਨਾਂ ਨੂੰ ਨਾ ਉਹੀ ਪੁਰਾਣੇ ਘਸੇ ਪਿਟੇ ਨਾਟਕ ਕਰੀ ਜਾਣਗੇ, ਰਿਹਾਸਲਾਂ ਕਰੀ ਜਾਣਗੇ, ਉਹਨਾਂ ਨੂੰ ਰਿਹਾਸਲ ਦਾ ਵੀ ਨਹੀਂ ਕਿਸੇ ਨੂੰ ਕੁਛ ਦਿੰਦੇ। ਚੰਡੀਗੜ੍ਹ ਦੇ ਵਿੱਚ ਹਜ਼ਾਰ ਰੁਪਈਆ ਇੱਕ ਆਰਟਿਸਟ ਨੂੰ ਦਿੰਦੇ ਨੇ ਮਸਾਂ, ਜੇ ਵੀ ਵਧੀਆ ਆਰਟਿਸਟ। ਮੈਂ ਪੰਜ ਹਜ਼ਾਰ ਦਿੰਦਾ ਕਿਉਂਕਿ ਮੈਂ ਲੈਂਦਾ, ਮੈਂ ਅੱਗੋਂ ਅਗਲੇ ਨੂੰ ਇੰਟਰਟੇਨਮੈਂਟ ਤਾਂ ਕਰਦੀ ਨਹੀਂ ਹੈਗੇ। ਲੋਕ ਕੀ ਆਡੀਅੰਸ ਕੀ ਭਾਲਦੀ ਹੈ? ਇੰਟਰਟੇਨਮੈਂਟ। ਹੁਣ ਸਾਡੇ ਨਾਟਕ ਦੇ ਵਿੱਚ ਬਸ ਇੰਟਰਟੇਨਮੈਂਟ, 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 ਇੰਨਾ ਕੁਛ ਹੁੰਦਾ, ਉਹ ਤੋਂ ਭਰਿਆ ਹੁੰਦਾ ਪੰਚਾਂ ਨਾਲ, ਲਾਸਟ ਦੇ ਉੱਤੇ ਮੈਸੇਜ ਹੈ। ਕੈਨੇਡਾ ਜਾਂਦਾ ਮੈਂ, ਅਮੈਰੀਕਾ ਜਾਂਦਾ, ਪੂਰੇ ਵਰਲਡ 'ਚ ਸ਼ੋਅ ਕਰਦਾ। ਸਾਡੇ ਜਿੰਨੇ ਵੀ ਸ਼ੋਅ ਨੇ ਸਾਰੇ ਅੱਜ ਤੱਕ ਕੋਈ ਇੱਕ ਕੁਰਸੀ ਵੀ ਖਾਲੀ ਨਹੀਂ ਰਹੀ, ਕਿਉਂਕਿ ਫੈਮਲੀਆਂ ਆਉਂਦੀਆਂ ਨੇ, ਤਿੰਨ ਪੀੜ੍ਹੀਆਂ ਸਾਨੂੰ ਦੇਖਣ ਆਉਂਦੀਆਂ ਨੇ। ਜਿਵੇਂ ਹੁਣ ਕਲਾਕਾਰਾਂ ਦੇ ਸ਼ੋਅ ਦੇ ਵਿੱਚ ਦੋ ਸੌ ਬੰਦਾ ਮਸਾਂ ਆਉਂਦਾ, ਮੈਂ ਪੱਚੀ ਸੌ ਤੋਂ ਘੱਟ ਕਦੇ ਸ਼ੋਅ ਹੀ ਨਹੀਂ ਕੀਤਾ ਹਾਲ ਦੇ ਵਿੱਚ ਜਿਹੜੀ ਜਿਹਦੀ ਉਹ ਕੰਪੈਸਿਟੀ ਹੋਵੇ। ਉਹ ਤੋਂ ਬਾਅਦ ਮੈਂ ਹਰਸੀ ਸੈਂਟਰ ਹੈ ਟੋਰਾਂਟੋ ਦੇ ਵਿੱਚ, ਛੇ ਸੱਤ ਹਜ਼ਾਰ ਕੰਪੈ ਕੰਪੈਸਿਟੀ ਤੀ ਉਹਦੀ, ਉਹ ਮੈਂ ਭਰਿਆ, ਉਹਦੇ ਬਾਹਰੋਂ ਲੋਕ ਮੁੜ ਕੇ ਗਏ, ਕਿਉਂਕਿ ਲੋਕ ਨਾ ਉਹੀ ਪੁਰਾਣੇ ਨਾਟਕ ਚੱਕ ਕੇ ਕਰੀ ਜਾਂਦੇ ਨੇ, ਨਵਾਂ ਨਹੀਂ ਕੁਛ ਕਰਦੇ। ਵਿਆਹ ਕਰਨਾ ਸੌਖਾ ਹੈ, ਇੱਕ ਨਾਟਕ ਲਿਖਣਾ, ਇੱਕ ਨਾਟਕ ਕਰਨਾ ਸਭ ਤੋਂ ਔਖਾ ਹੈ। ਹੁਣ ਮੈਂ ਜਦੋਂ ਵੀ ਨਾਟਕ ਲਿਖਣਾ ਹੁੰਦਾ, ਮੈਨੂੰ ਪਤਾ ਵੀ ਕਿੰਨਾ ਔਖਾ ਹੈ। ਉਹਨਾਂ ਨੂੰ ਛੇ ਆਰਟਿਸਟਾਂ ਸਾਡੇ, ਛੇ ਨੂੰ ਕਰਦਾ ਉਹਨੇ, ਫਿਰ ਅੰਦਰੋਂ ਕਿੰਨਾ ਟਾਈਮ ਉਹਨੇ ਅੰਦਰੋਂ ਤਿਆਰ ਹੋਣ ਨੂੰ ਲਾਉਣਾ, ਕਿੰਨਾ ਟਾਈਮ ਉਹਦੀ ਮੇਕਅਪ ਨੂੰ ਲੱਗਣਾ, ਕਿੰਨਾ ਟਾਈਮ ਦਾੜ੍ਹੀ ਲਾਉਣ ਨੂੰ ਲੱਗਣਾ, ਯਾਨੀ ਕਿ ਵੀ ਫੇਰ ਨਾਟਕ ਹੁੰਦੇ ਨੇ। ਜੇ ਤੁਸੀਂ ਸਿੱਧੇ ਸਿੱਧੇ ਜੇ ਨਾਟਕ ਦਾ ਹੁਣ ਜ਼ਮਾਨਾ ਨਹੀਂ ਰਿਹਾ, ਲੋਕ ਬੜੇ ਫਾਰਵਰਡ ਹੋ ਗਏ, ਕੰਪਿਊਟਰ ਯੁੱਗ ਆ ਗਿਆ, ਲੋਕ ਹਮੇਸ਼ਾ ਨਵੀਂ ਚੀਜ਼ ਭਾਲਦੇ ਆ। ਔਲਖ ਸਾਹਿਬ ਦੇ ਜਿੰਨੇ ਨਾਟਕ ਨੇ ਸਾਰੇ ਬਹੁਤ ਵਧੀਆ ਨੇ, ਹੈ ਨਾ, ਉਹਨਾਂ 'ਚ ਇੰਟਰਟੇਨਮੈਂਟ ਬਹੁਤ ਹੈ, ਆਪਣੀ ਬੋਲੀ ਹੈ, ਪਰ ਬਟ ਹੁਣ ਨਹੀਂ ਲੋਕ ਪਸੰਦ ਕਰ ਰਹੇ ਲੋਕ।
ਅੱਛਾ, ਇੱਕ ਜਿਹੜਾ ਆਪਾਂ ਬਾਲੀਵੁੱਡ ਦੀ ਗੱਲ ਕਰੀਏ ਤਾਂ ਸਿਨੇਮੇ ਦੇ ਵਿੱਚ ਇਸ ਤਰ੍ਹਾਂ ਦਾ ਕਿਹਾ ਜਾਂਦਾ ਕਿ ਕੁਛ ਕੰਟੈਂਟ ਉਸ ਤਰ੍ਹਾਂ ਦੇ ਨਾਲ ਉਸ ਮੌ- ਮੌਕੇ 'ਤੇ ਰਿਲੀਜ਼ ਕੀਤਾ ਜਾਂਦਾ ਜਦੋਂ ਸਰਕਾਰਾਂ ਚਾਹੁੰਦੀਆਂ ਨੇ, ਜਿਵੇਂ ਅ, ਅ, ਚਾਹੇ ਉਹ ਕਸ਼ਮੀਰ ਫਾਈਲਸ ਦੀ ਗੱਲ ਹੋਵੇ, ਕੋਈ ਇਸ ਤਰ੍ਹਾਂ ਦੀਆਂ ਫਿਲਮਾਂ ਆਈਆਂ, ਐਮਰਜੈਂਸੀ ਆਈ ਕੰਗਣਾ ਰਣੌਤ ਦੀ, ਕਿ- ਕਿਵੇਂ
ਹੁਣ ਆਈ ਹੈ ਪਤਾ ਨਹੀਂ ਕਿਹੜੀ ਗੋਧਰਾ ਤੇ ਜਿਹੜੀ ਕੰਧ ਤੇ ਬਣੀ ਹੈ, ਉਹ ਕਿਹੜੀ ਹੈ
ਜੀ, ਕਿਵੇਂ ਦੇਖਦੇ ਹੋ ਤੁਸੀਂ ਜੇ- ਜੋ ਇਹ ਚੱਲ ਰਿਹਾ?
ਸਾਰਾ ਨਾ ਸਰਕਾਰਾਂ ਆਪਦੇ ਉਸ 'ਤੇ ਕਰ ਰਹੀਆਂ ਨੇ। ਹੁਣ ਤੁਸੀਂ ਸੋਚ ਕੇ ਦੇਖੋ, ਇੰਨੇ ਜਿਹੜਾ ਕਸ਼ਮੀਰ ਵਿੱਚ ਦਿਖਾਇਆ, ਕੇਰਲਾ ਫਿਲਮ 'ਤੇ ਦਿਖਾਇਆ, ਹੁਣ ਪੰਜਾਬ ਫਾਈਲ ਵੀ ਆ ਰਹੀ ਹੈ। ਸਾਰੇ ਵੋਟਾਂ ਦੇ ਚੱਕਰ ਹੈ ਸਾਰੇ। ਹੁਣ ਮੇਰੀ ਗੱਲ ਸੁਣੋ, ਲੋਕਾਂ ਨੂੰ ਵੀ ਹੁਣ ਪਤਾ ਹੈ ਜੀ, ਜੇ ਉਦੋਂ ਹੁਣ ਮੋਦੀ ਦੀ ਫਿਲਮ ਆਈ ਸੀ, ਸੁਰੇਸ਼ ਓਬਰਾਏ ਨੇ, ਉਹਦੇ ਮੁੰਡੇ ਨੇ ਕੰਮ ਕਰਿਆ ਤੇ ਵਿਵੇਕ ਓਬਰਾਏ ਨੇ, ਉਹ ਨਹੀਂ ਚੱਲੀ, ਕੋਈ ਸਿਨੇਮੇ 'ਚ ਨਹੀਂ ਗਿਆ। ਕਿੰਨਾ ਕੁ ਚਿਰ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਲਓਗੇ? ਆਡੀਅੰਸ ਨੂੰ ਸਭ ਪਤਾ ਵੀ ਕੀ ਕੀ ਹੋ ਰਿਹਾ, ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ, ਹੈ ਨਾ। ਹੁਣ ਲੀਡਰਾਂ ਦਾ ਵੀ ਆਪਾਂ ਨੂੰ ਪਤਾ ਵੀ ਜਿਹਦੇ ਮੂਹਰੇ ਰਾਜਨੀਤੀ ਲੱਗ ਗਈ, ਉਹ ਕੋਈ ਵੀ ਸਹੀ ਨਹੀਂ ਹੈਗਾ। ਮੈਂ ਕਹਿਣਾ ਕੋਈ ਵੀ ਸਹੀ ਨਹੀਂ ਹੈਗਾ, ਹਰੇਕ ਨੂੰ ਆਪਦੇ ਢਿੱਡ ਭਰਨ ਤੱਕ ਮਤਲਬ ਹੈ। ਰਾਜਨੀਤੀ ਸਭ ਤੋਂ ਗੰਦੀ ਹੈ, ਗੰਦੀ ਸ਼ੈ ਆ, ਇਸ ਤੋਂ ਬਚ ਕੇ ਰਹਿਣਾ ਚਾਹੀਦਾ, ਦੂਰ ਹੀ ਰਹਿਣਾ ਚਾਹੀਦਾ।
ਅ, ਭਗਵੰਤ ਮਾਨ ਵੀ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਵੀ ਜੋ ਪਹਿਲਾਂ ਮਨਸ਼ਾ ਸੀ ਉਸ ਤਰ੍ਹਾਂ ਦੀ ਨਹੀਂ ਰਹੀ, ਬਦਲ ਗਈ ਕੁਰਸੀ ਤੇ ਬਹਿ ਕੇ?
ਕੁਰਸੀ ਭਾਜੀ ਵੱਡੇ ਵੱਡਿਆਂ ਦਾ ਦਿਮਾਗ ਖਰਾਬ ਹੁੰਦੀ ਆ। ਮੁਗਲ ਆਏ ਨੇ, ਮੁਗਲ ਸੀਗੇ, ਮੁਗਲਾਂ ਨੇ ਵੀ ਤਾਂ ਕਿੰਨੇ ਸਾਲ ਰਾਜ ਕੀਤਾ ਹੈ ਨਾ ਉਹਨਾਂ ਨੇ ਕਿੰਨੇ, ਪਰ ਜਿਹੜੀ ਸੱਤਾ ਦਾ ਨਸ਼ਾ ਹੁੰਦਾ ਇਹ ਤਾਂ ਹੋਣਾ ਹੀ ਹੋਣਾ, ਲਾਜ਼ਮੀ ਆ। ਔਰ ਫਿਰ ਉਹਨੂੰ ਡਿੱਗਣਾ ਵੀ ਮੂਧੇ ਮੂੰਹ, ਉਹ ਵੀ ਲਾਜ਼ਮੀ ਆ।
ਅੱਛਾ, ਇੱਕ ਤੁਸੀਂ ਅ, ਤੁਹਾਡਾ ਨਾਮ ਸਾਰੇ ਜਾਣਦੇ ਆ ਪੰਜਾਬ 'ਚ, ਕੋਈ ਵੀ ਨਹੀਂ ਹੋਣਾ ਜਿਹਨੂੰ ਨਹੀਂ ਪਤਾ ਹੋਵੇ Gurchet ਚਿੱਤਰਕਾਰ ਕੌਣ ਹੈ। ਇਹ ਜਿਹੜਾ ਚਿੱਤਰਕਾਰ ਪਿੱਛੇ ਲਾਉਣਾ, ਇਹ ਅ, ਕਿਵੇਂ, ਇਹਦੇ ਬਾਰੇ ਦੱਸੋ, ਬਹੁਤਿਆਂ ਨੂੰ ਨਹੀਂ ਪਤਾ।
ਮੈਂ ਇੰਡੀਆ ਦੇ ਵਿੱਚੋਂ ਗੋਲਡ ਮੈਡਲ ਹਾਂ। ਪੋਰਟਰੇਟ, ਲੈਂਡਸਕੇਪ, ਬਹੁਤ ਸਾਰੇ ਗੁਰਦੁਆਰਿਆਂ ਦੇ ਅਜਾਇਬ ਘਰ ਬਣਾਏ, ਬਹੁਤ ਸਾਰੀਆਂ ਪੇਂਟਿੰਗਾਂ, ਆਇਲ ਪੇਂਟਿੰਗ, ਵਾਟਰ ਕਲਰ, ਮੈਂ ਯਾਨੀ ਕਿ ਵੀ ਪੰਜ ਪੰਜ ਹਜ਼ਾਰ ਤੋਂ ਵੱਧ ਮੈਂ ਪੇਂਟਿੰਗਾਂ ਬਣਾ ਚੁੱਕਿਆ। ਮੇਰੀ ਆਪਣੀ ਆਰਟ ਗੈਲਰੀ ਹੁੰਦੀ ਸੀ ਸੰਗਰੂਰ, ਅਤੇ ਉਹ ਤੋਂ ਬਾਅਦ ਨਾਲ ਨਾਲ ਮੈਨੂੰ ਇਹ ਸ਼ੌਂਕ ਸੀਗਾ ਅਤੇ ਹਾਂ, ਬੜੇ ਇਨਾਮ ਜਿੱਤੇ ਨੇ, ਬੜੀਆਂ ਐਗਜੀਬਿਸ਼ਨਾਂ ਲਾਈਆਂ ਨੇ। ਬੜਾ ਉਸ ਚੀਜ਼ ਨੇ ਮੈਨੂੰ, ਜਦੋਂ ਮੈਨੂੰ ਗੋਲਡ ਮੈਡਲ ਮਿਲਿਆ, ਉਹ ਤੋਂ ਬਾਅਦ ਫਿਰ ਮੈਂ ਪਿੱਛੇ ਚਿੱਤਰਕਾਰ ਲਾਉਣ ਲੱਗ ਗਿਆ। ਵੈਸੇ ਹਾਂ ਬਿਲਕੁਲ, ਊਂ ਮੈਂ ਸੰਧੂ ਹਾਂ ਅਤੇ ਬਟ ਮੈਂ ਉਹ ਉਹ ਚੀਜ਼ ਨੂੰ, ਜਿਹੜੀ ਚੀਜ਼ ਨੇ ਨਾਮ ਬਣਾਇਆ ਮੇਰਾ, ਉਹਨੂੰ ਮੈਂ ਫਿਰ ਪਿੱਛੋਂ ਨਹੀਂ ਲਾਹ ਸਕਿਆ। ਬੁੜੀਆਂ ਤਾਂ ਮੈਨੂੰ ਚਿੱਤਰਹਾਰ ਹੀ ਕਹਿੰਦੀਆਂ ਹੁੰਦੀਆਂ ਨੇ, ਕੋਈ ਚੇਤਕ, ਕੋਈ ਚਿੱਤਰਹਾਰ। ਹਾਂ।
ਅੱਛਾ, ਜਾਂਦੇ ਜਾਂਦੇ ਅਸੀਂ ਚਾਹਾਂਗੇ, ਕਿਉਂਕਿ ਪਿਛਲੇ ਦਿਨੀ ਅ, ਅਮਰ ਸਿੰਘ ਚਮਕੀਲਾ ਦੀ ਬੜੀ ਚਰਚਾ ਹੋਈ ਜਦੋਂ ਅ, ਦਿਲਜੀਤ ਦੋਸਾਂਝ ਨੇ ਫਿਲਮ ਕੀਤੀ, ਉਦੋਂ ਸਾਰੇ ਪਾਸੇ ਅਮਰ ਸਿੰਘ ਚਮਕੀਲਾ ਦੇ ਫਿਰ ਪੁਰਾਣੀਆਂ ਅ, ਪੁਰਾਣੇ ਲਾਈਵ ਸ਼ੋਜ਼ ਦੀ ਚਰਚਾ ਹੋਈ, ਉਹਨਾਂ ਦੀਆਂ ਗੱਲਾਂ ਦੀ ਚਰਚਾ ਹੋਈ, ਤੇ ਉਹਨਾਂ ਵੇਲਿਆਂ 'ਚ ਅਸੀਂ ਦੇਖਦੇ ਸੀ ਤੁਸੀਂ Facebook ਤੇ ਪੋਸਟ ਪਾਉਂਦੇ ਸੀਗੇ, ਤੁਹਾਡੇ ਵਿਆਹ 'ਚ ਆਏ ਸੀ ਤੁਸੀਂ, ਉਹ ਅਖਾੜੇ ਦੀ ਫੋਟੋ ਪਾਈ, ਸੋ ਉਹ ਬੜੀ ਅ, ਬਹੁਤ ਲੋਕਾਂ ਨੇ ਵੇਖੀ, ਬੜਾ ਚੰਗਾ ਵੀ ਲੱਗਿਆ। ਉਹ ਕਿੱਸਾ ਦੱਸੋ ਵੀ ਕਿਵੇਂ ਬੁੱਕ ਕਰਨਾ, ਕਿੰਨਾ ਤੁਹਾਨੂੰ ਕਰੇਜ਼ ਸੀ, ਘਰਦਿਆਂ ਨੂੰ ਮਨਾਉਣਾ ਤੇ ਉਹਨਾਂ ਨੂੰ ਅੱਖੀਂ ਵੇਖਣਾ, ਕਿਉਂਕਿ ਬਹੁਤ ਇਸ ਉਸ ਤੋਂ ਵੱਡੇ ਸ਼ਾਇਦ ਕਲਾਕਾਰ ਕੋਈ ਨਹੀਂ ਰਹੇ। ਉਹ ਐਕਸਪੀਰੀਅੰਸ ਕਿਵੇਂ ਦਾ ਸੀ ਤੁਹਾਡਾ?
ਮੈਂ ਉਦੋਂ ਸਤਾਰਾਂ ਕੁ ਸਾਲ ਦਾ ਹੀ ਸੀਗਾ। ਘਰਦੇ ਕਹਿੰਦੇ ਵੀ, ਮੈਂ ਕਿਹਾ ਵਿਆਹ ਮੈਂ ਨਹੀਂ ਕਰਾਉਣਾ ਅਜੇ, ਮੈਂ ਕਿਉਂਕਿ ਰੋਟੀ ਟੁੱਕ ਦਾ ਔਖਾ ਸੀਗਾ ਜੀ, ਫਿਰ ਮੰਮੀ ਕਰਕੇ ਅਸੀਂ ਸਾਰੇ ਤੋਂ, ਅਤੇ ਮੈਂ ਕਿਹਾ ਵੀ ਜੇ ਵਿਆਹ ਕਰੋਗੇ ਫਿਰ ਮੈਂ ਚਮਕੀਲਾ ਲਵਾਉਂਗਾ, ਫਿਰ ਕਰੂੰਗਾ। ਫਿਰ ਉਹ ਮੈਂ ਜੀ ਅਠਾਰਾਂ ਦਾ ਹੋ ਗਿਆ ਜਦੋਂ ਆਉਂਦੇ ਆਉਂਦੇ ਡੇਟ ਨਾ ਮਿਲਿਆ ਕਰੇ, ਯਾਨੀ ਕਿ ਬੰਦਾ ਬਹੁਤ ਜ਼ਿਆਦਾ ਬਿਜੀ ਸੀ ਉਸ ਟਾਈਮ ਦੇ ਵਿੱਚ। ਉਹ ਚਾਰ ਹਜ਼ਾਰ ਰੁਪਈਆ ਉਹਨੇ ਲਿਆ ਸਾਤੋਂ ਇੱਕ ਅਖਾੜੇ ਦਾ, ਦੋ ਦਾ ਅੱਠ ਹਜ਼ਾਰ ਰੁਪਈਆ ਲਿਆ।
ਅਤੇ ਉਸ ਬੰਦੇ ਨੇ ਵੀ ਮੈਨੂੰ ਉਦੋਂ ਕਿਹਾ ਸੀ ਵੀ ਧਮਕੀਆਂ ਉਹਨੂੰ ਆਉਂਦੀਆਂ ਸੀ, ਧਮਕੀਆਂ ਫਰੌਤੀਆਂ ਮੰਗਦੇ ਸੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ।
ਕੀ ਹੁੰਦੀ ਆ ਫਰੌਤੀ ਹੁੰਦੀ ਆ ਨਾ ਉਹ ਸਪਾਰੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ, ਅਤੇ ਅਸੀਂ ਜਦੋਂ ਜਾਇਆ ਕਰੀਏ, ਉਹ ਕਹਿੰਦਾ ਕਰੀ ਵੀ ਡੇਟ ਖਾਲੀ ਨਹੀਂ ਹੈਗੀ, ਡੇਟ ਖਾਲੀ। ਮੈਂ ਆਖਿਆ ਚਲੋ ਮੈਂ ਫੇਰ ਅੱਗੇ ਕਰ ਲੈਂਦਾ। ਉਹ ਕਹਿੰਦੇ ਵੀ ਮਾੜਾ ਹੁੰਦਾ ਵੀ ਵਿਆਹ ਅੱਗੇ ਨਹੀਂ ਕਰੀਦਾ ਹੁੰਦਾ, ਬੁੜੀਆਂ ਨੂੰ ਵਹਿਮ ਹੁੰਦਾ।
ਹੂੰ ਹੂੰ।
ਮੈਂ ਕਿਹਾ ਲਵਾਉਣਾ ਤਾਂ ਚਮਕੀਲੇ ਹੀ ਲਵਾਉਣਾ, ਮੈਂ ਚਮਕੀਲੇ ਤੋਂ ਬਗੈਰ ਵਿਆਹ ਨਹੀਂ ਕਰਾਉਣਾ। ਫਿਰ ਮੈਂ ਫਿਰ ਜੀ ਕੁਦਰਤੀ ਕੁਲਦੀਪ ਪਾਰਸ ਦਾ ਨਾਲ ਹੀ ਸੀਗਾ ਦਫ਼ਤਰ ਛਿੰਦੇ ਦਾ, ਸਾਰੇ ਕਹਿਣ ਇੱਧਰੋਂ ਅਸੀਂ ਕਰ ਦਿੰਦੇ ਹਾਂ, ਤਿੰਨ ਹਜ਼ਾਰ ਦੇ ਦੀ ਸਾਰੇ।
ਹਾਂਜੀ।
ਮਹਾਂ ਨਾ, ਚਮਕੀਲਾ ਉਸ ਟਾਈਮ ਅੱਜ ਦਾ ਸਿੱਧੂ ਮੂਸੇ ਵਾਲਾ ਸੀ ਉਹ।
ਹੂੰ ਹੂੰ।
ਉਹ ਬੰਦੇ 'ਚ ਹਲੀਮੀ, ਉਹ ਬੰਦੇ 'ਚ ਪਿਆਰ ਇੰਨਾ ਸੀ। ਫਿਰ ਉਹ ਕਹਿੰਦਾ ਯਾਰ ਹੁਣ ਦੇਖੀ ਜਾਊ। ਉੱਧਰੋਂ ਇੱਕ ਪ੍ਰੋਗਰਾਮ ਮੇਰਾ ਚਾਰ ਦਸੰ ਦਸੰਬਰ ਦਾ ਸੀਗਾ ਪਹਿਲਾਂ ਰੱਖਿਆ, ਉਹ ਕੈਂਸਲ ਹੋ ਗਿਆ। ਬਾਅਦ 'ਚ ਉਹਨਾਂ ਦਾ ਫੋਨ ਆਇਆ। ਫਿਰ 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 ਮੈਂ ਕਿਹਾ ਵੀ ਹੁਣ ਜੋ ਮਰਜ਼ੀ ਹੋ ਜੇ, ਕਢਾਉਣ ਕਢਾਉਣ ਨੂੰ ਰਹਿਣ ਦਿਓ, ਮੈਂ ਵਹਿਮਾਂ ਭਰਮਾਂ ਨੂੰ ਮੰਨਦਾ ਨਹੀਂ ਹੁੰਦਾ ਸੀ। ਫਿਰ ਮੈਂ ਫਿਰ ਕਰਾਇਆ, ਫਿਰ ਉਸ ਦੋ ਅਖਾੜੇ ਲਾਏ ਉਸਨੇ, ਅੱਠ ਹਜ਼ਾਰ ਚ ਲਾਏ ਸੀਗੇ। ਅਤੇ ਮੈਂ ਕਹਿੰਦਾ ਵੀ ਉਹਦੇ ਉਸ ਟਾਈਮ ਅਮਰਜੋਤ ਦੇ ਬੱਚਾ ਹੋਣਾ ਸੀ ਅਤੇ ਉਹਨੂੰ ਬੈਠਣ ਨਹੀਂ ਦਿੱਤਾ।
ਅੱਛਾ।
ਮੈਂ ਤਿੰਨ ਘੰਟੇ ਬੰਦੇ ਨੇ, ਔਰ ਉਹ ਸਾਊਂਡ ਵੀ ਨਹੀਂ ਇੰਨੀ ਅੱਛੀ ਹੁੰਦੀ ਸੀ, ਸਾਊਂਡ ਵੀ ਸਾਊਂਡ ਵੀ ਕੀ ਸੀ, ਸਾਡੇ ਪਿੰਡ ਦੀ ਸਾਊਂਡ ਤੀ ਆਮ ਹੀ, ਇੱਕ ਇੱਧਰ ਮੈਕ ਮੈਕ 'ਤੇ ਗਾਉਣਾ ਹੁੰਦਾ, ਅੱਜ ਕੱਲ੍ਹ ਤਾਂ ਕੋਡਲੈਸ ਮੈਕ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ। ਬਿਲਕੁਲ।
ਅਤੇ ਉਹ ਇੰਨੀ ਦੂਰ ਹਟ ਕੇ ਗਾ ਰਿਹਾ ਸੀ ਮੈਕ ਤੋਂ, ਐਡਾ ਉਸਦਾ ਗਲਾ ਸੀ ਇੰਨਾ ਬੜਾ।
ਹੂੰ।
ਲੋਕਾਂ ਮੈਨੂੰ ਵੀ ਉਹਨੇ ਕਿਹਾ ਸੀ, ਕਹਿੰਦਾ ਯਾਰ ਇਹ ਤਾਂ ਤੁਸੀਂ ਨਿਆਣਾ ਜੀ ਵਿਆਹ ਤਾ।
ਅੱਛਾ।
ਮੇਰੇ ਭਾਪੇ ਨੂੰ ਕਹਿੰਦਾ ਯਾਰ ਇਹ ਤਾਂ ਨਿਆਣਾ ਜੀ ਵਿਆਹ ਤਾ। ਦਾੜੀ ਉਦੋਂ ਮੁੱਛ ਫੁੱਟ ਜਿਹਾ ਸੀ ਉਦੋਂ ਮੈਂ।
ਤੇ ਤੁਹਾਡੇ ਅ, ਸਾਥੀਆਂ ਦੇ, ਪਿੰਡ ਦਿਆਂ ਦੇ, ਰਿਸ਼ਤੇਦਾਰਾਂ ਦੇ, ਉਹਨਾਂ ਦੇ ਫਿਰ ਕੀ ਫੀਡਬੈਕ ਸੀਗਾ? ਜਿਵੇਂ ਹੁੰਦਾ ਨਾ ਕਿ ਯਾਰ ਵੀ ਖੁਸ਼ ਹੋਏ ਹੋਣਗੇ ਵੀ ਯਾਰ ਤੇਰੀ ਬਦੌਲਤ ਅਸੀਂ ਚਮਕੀਲੇ ਨੂੰ ਵੇਖ ਲਿਆ ਨੇੜਿਓਂ।
ਮੈਂ ਕਿਹਾ ਸਾਡੇ ਨਾ ਮਸਤੂਆਣਾ ਸਾਹਿਬ ਮੈਂ ਪੜ੍ਹਦਾ ਰਿਹਾ, ਮਸਤੂਆਣਾ ਸਾਹਿਬ ਦੇ ਨਾਲ ਹੀ ਹੈ ਲਿੱਦੜਾਂ। ਸਾਰਾ ਮਸਤੂਆਣਾ ਉੱਥੇ ਬੈਠਾ ਸੀ ਸਾਰਾ। ਸਾਡੀ ਦਾਰੂ ਤਿੰਨ ਵਾਰੀ ਮੁੱਕੀ। ਬਾਪੂ ਕਹਿੰਦਾ ਕੁਛ ਨਹੀਂ ਹੁੰਦਾ ਹੈਗਾ ਵੀ, ਕਹਿੰਦਾ ਲਿਆਓ, ਮੇਰੇ ਮਾਮੇ ਦਾਰੂ ਢੋਣ 'ਤੇ ਹੀ ਰਹੇ ਦੋ। ਫਿਰ ਕਿਸ ਪਿੰਡ ਸਾਰਾ ਜਿਹਨੂੰ ਨਹੀਂ ਕਿਹਾ ਸੀ, ਇੱਕ ਘਰ ਦੇ ਨੇ ਇੱਕ ਜਣੇ ਨੂੰ ਕਿਹਾ ਸੀ, ਚਾਰ ਚਾਰ ਜਣੇ। ਅਤੇ ਪਰ ਗਾਹਾਂ ਵੀ ਮੇਰੇ ਸਹੁਰੇ ਵੀ ਤਕੜੇ ਸੀਗੇ ਅਤੇ ਉਹਨਾਂ ਨੇ ਵੀ ਪ- ਪਰਵਾਹ ਨਹੀਂ ਮੰਨੀ ਹੈਗੀ। ਫਿਰ ਬੱਕਰੇ ਬੁੱਕਰੇ ਹੋਰ ਵੱਢ ਲਏ, ਕਹਿੰਦੇ ਵੀ ਬਰਾਤ ਹੁਣ ਆ ਗਈ, ਕੁਛ ਨਹੀਂ ਹੁੰਦਾ, ਖਾ ਲੈਣ ਦਿਓ ਇਹਨਾਂ ਨੂੰ। ਅਤੇ ਸਾਰਾ ਪਿੰਡ ਹੀ ਜਗ ਵਗ ਗਿਆ ਸੀ, ਟਰਾਲੀਆਂ ਭਰ ਕੇ ਵਗ ਗਏ ਸੀਗੇ। ਸੀਰੀ ਨਹੀਂ ਸਾਡੇ ਘਰੇ ਰਹੇ ਸਾਡੇ ਸੀਰੀ। ਅਸੀਂ ਕਿਹਾ ਵੀ ਘਰੇ ਤਾਂ ਕੋਈ ਡੰਗਰਾਂ ਦੇ ਤਾਂ ਰਹਿ ਜਾਓ, ਡੰਗਰ ਭੁੱਖੇ ਮਰ ਗਏ ਅਤੇ ਸੀਰੀ ਵੀ ਨਾਲ ਹੀ ਚੜ੍ਹ ਗਏ।
ਅੱਛਾ, ਉਹਨਾਂ ਨੇ ਚਮਕੀਲਾ ਵੇਖਣਾ ਸੀ।
ਹਾਂ, ਉਹਨਾਂ ਨੇ ਵੀ ਚਮਕੀਲਾ ਪੂਰੇ ਪਿੰਡ ਨੇ, ਪੂਰਾ ਪਿੰਡ ਹੀ ਸੀ ਤਕਰੀਬਨ। ਉਦੋਂ ਬੁੜੀਆਂ ਤਾਂ ਘੱਟ ਜਾਂਦੀਆਂ ਹੁੰਦੀਆਂ ਹੁੰਦੀਆਂ ਸੀ।
ਹੂੰ, ਬਿਲਕੁਲ।
ਹਾਂਜੀ।
ਪਰ ਜਿਵੇਂ ਤੁਸੀਂ ਏਡੇ ਵੱਡੇ ਫੈਨ ਸੀਗੇ ਜੀ, ਫਿਰ ਜਦੋਂ ਅ, ਉਹਨਾਂ ਦੀ ਮੌਤ ਦੀ ਖਬਰ ਮਿਲੀ ਅਮਰਜੋਤ, ਕਿਵੇਂ ਦਾ, ਕਿੱਥੇ ਸੀ ਤੁਸੀਂ?
ਬੜਾ ਉਦੋਂ ਮਾਰਨਾ ਤਾਂ ਮੇਰੇ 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 ਵਿਆਹ ਦੇ ਵਿੱਚ ਸੀਗਾ।
ਅੱਛਾ, ਉਹ
ਉਸ ਟਾਈਮ ਉਹ ਬੰਦੇ ਕਹਿੰਦੇ ਵੀ ਯਾਰ ਇਹ ਬੰਦਾ ਯਾਰ, ਕਾਲਜ ਵਿੱਚ ਮੈਂ ਪੂਰਾ ਪਪੂਲਰ ਸੀਗਾ, ਮੈਂ ਬਾਹਰ ਗਾਇਨ 'ਚ ਵੀ ਤੀ, ਭੰਗੜੇ 'ਚ ਵੀ ਮੈਂ ਕੈਪਟਨ ਸੀਗਾ, ਨਾਟਕਾਂ ਨੂਟਕਾਂ ਵਿੱਚ ਵੀ ਸੀਗਾ। ਅਤੇ ਉਦੋਂ ਫਿਰ ਉਹਨਾਂ ਨੇ ਆਖਿਆ ਵੀ ਛੱਡੋ ਯਾਰ, ਇਹ ਤਾਂ ਆਪਣਾ ਬੰਦਾ ਹੈਗਾ, ਵੀ ਕਾਹਨੂੰ ਮਾਰਨਾ। ਮੈਨੂੰ ਕਿਸੇ ਨੇ ਦੱਸਿਆ ਸੀ, ਕਹਿੰਦੇ ਵੀ ਹਾਂ, ਟਾਰਗੇਟ ਸੀਗਾ, ਕਿਉਂਕਿ ਮਸਤ ਹੋਣਾ ਸਾਰਾ ਸੀਗਾ ਇਹਨਾਂ ਦਾ ਖਾੜਕੂਵਾਦ ਦਾ।
ਅੱਛਾ,
ਫਿਰ ਉਹ ਤੋਂ ਬਾਅਦ ਜਦੋਂ ਉਹਦੀ ਮਹੀਨਾ ਦੋ ਮਹੀਨਾ ਕੀ ਮਹੀਨਾ ਕੀ ਬਾਅਦ, ਬਸ ਮਹੀਨਾ ਕੁ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ।
ਤੁਹਾਡੇ ਵਿਆਹ ਤੋਂ ਕਿੰਨੇ ਟਾਈਮ ਬਾਅਦ ਦੀ ਗੱਲ ਹੈ ਜੀ?
ਦਸੰਬਰ, ਜਨਵਰੀ, ਫਰਵਰੀ, ਮਾਰਚ, ਤਿੰਨ ਮਹੀਨੇ ਬਾਅਦ, ਸੌਰੀ, ਤਿੰਨ ਮਹੀਨੇ, ਮਾਰਚ ਵਿੱਚ ਅੱਠ ਅੱਠ ਪਤਾ ਨਹੀਂ ਸ਼ਾਇਦ ਅੱਠ ਅੱਠ ਮਾਰਚ ਨੂੰ ਆਇਆ ਸੀਗਾ। ਹਾਂ, ਅੱਠ ਮਾਰਚ ਦਾ ਸੀ।
ਤੁਸੀਂ ਕਿੱਥੇ ਸੀ, ਕਿਵੇਂ ਲੱਗਿਆ?
ਉਹ ਮੈਂ ਦੂਸਰਾ ਦਾ ਰੋਟੀ ਨਹੀਂ ਖਾਧੀ ਸੀ ਦੋ ਦਿਨ। ਹਾਂ, ਦੋ ਦਿਨ ਅਸੀਂ ਰੋਟੀ ਨਹੀਂ ਸੀ ਖਾਧੀ ਯਾਰ। ਬਹੁਤ ਜਿਵੇਂ ਹੁਣ ਸਿੱਧੂ ਮੂਸੇਵਾਲੇ ਦਾ ਲੋਕਾਂ ਨੇ ਦੁੱਖ ਮਨਾਇਆ ਸੀ ਨਾ, ਬੱਚੇ ਬੱਚੇ ਨੇ, ਬੁੜੀਆਂ ਨੇ ਉਸ ਟਾਈਮ ਵੀ ਦੁੱਖ ਮਨਾਇਆ ਸੀ, ਉਦੋਂ ਵੀ ਬੜਾ ਦੁੱਖ। ਮੇਰੇ ਵਿਆਹ ਨੂੰ ਕੋਠਾ ਗਿਰ ਗਿਆ ਸੀ।
ਅੱਛਾ ਜੀ।
ਕੋਠੇ ਦੇ ਉੱਤੇ ਮਹਾਂ ਲੈ ਵੀ ਹੁਣ ਤਾਂ ਯਾਰ ਕੋਈ ਕਿਸੇ ਸੱਟ ਫੇਟ ਵੱਜੀ ਕਿਸੇ ਦੇ, ਕੋਈ ਮਰ ਗਿਆ, ਕਹਿਣਗੇ ਸਾਲੇ ਮਾੜੇ ਮਨਸਾਉਣੇ ਦਾ ਵਿਆਹ ਸੀ ਵੀ।
ਬਿਲਕੁਲ ਬਿਲਕੁਲ ਜੀ।
ਪਰ ਜਦੋਂ ਥੱਲੇ ਤੂੜੀ ਪਈ ਸੀ, ਝਾੜ ਝਾੜ ਕੇ ਲੋਕ ਆਪੋ ਆਪਦੀਆਂ ਬੁੜੀਆਂ ਲੈ ਗਏ, ਕੋਈ ਨੁਕਸਾਨ ਨਹੀਂ ਸੀ ਹੋਇਆ।
ਹੂੰ। ਅੱਛਾ। ਸੱਟ ਫੇਟ।
ਹਾਂ, ਪਰ ਚਮਕੀਲੇ ਨੇ ਕਿਹਾ, ਕਹਿੰਦਾ ਤੁਹਾਨੂੰ ਆਉਣ ਦੀ ਉਰੇ ਕੀ ਲੋੜ ਆ ਚਮਕੀ, ਤੁਸੀਂ ਘਰੇ ਬਹਿ ਕੇ ਕਹਿੰਦਾ ਰੋਟੀਆਂ ਲਾ ਲਓ। ਪਰ ਬੁੜੀਆਂ ਵੀ ਫੈਨ ਸੀ ਉਸਦੀਆਂ ਉਹਨਾਂ ਦੇ ਉੱਤੇ, ਕਿਉਂਕਿ ਉਹ ਗਾਇਕ ਚਲੋ ਭਾਜੀ ਸੀਗਾ, ਗੰਦਾ ਗਾਉਂਦਾ ਸੀਗਾ, ਸਿੱਧਾ ਗਾਉਂਦਾ ਸੀਗਾ, ਹੁਣ ਵਾਲਿਆਂ ਨੂੰ ਤਾਂ ਫਿਰ ਵੀ ਠੀਕ ਸੀ ਨਾ, ਹੈ ਨਾ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਅ, ਸੋ Gurchet ਚਿੱਤਰਕਾਰ ਨਾਲ ਅਸੀਂ ਗੱਲਬਾਤ ਕੀਤੀ ਹੈ। ਅ, ਕਈ ਉਹਨਾਂ ਨੇ ਦਿਲਚਸਪ ਕਿੱਸੇ ਵੀ ਸੁਣਾਏ ਹੈ ਤੇ ਜਿਹੜੀ ਉਹਨਾਂ ਦੀ ਆਉਣ ਵਾਲੀ ਫਿਲਮ ਹੈ ਮਰਤਬਾਨ, ਉਹ ਅੱਜ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ, ਜਿਹਦੇ 'ਚ ਇੰਸਪੈਕਟਰ ਦਾ ਰੋਲ ਇਹ ਕਰਦੇ ਨਜ਼ਰ ਆਉਣਗੇ ਤੇ ਇਹਦੇ 'ਚ ਹੋਰ ਵੀ ਅ, ਕਈ ਚਿਹਰੇ ਜਿਹੜੇ ਜਾਣੇ ਮਾਨੇ ਚਿਹਰੇ ਨੇ ਉਹ ਸ਼ਾਮਿਲ ਨੇ ਤੇ ਤੁਸੀਂ ਇਸ ਫਿਲਮ ਨੂੰ ਚੌਪਾਲ ਤੇ ਦੇਖ ਸਕਦੇ ਹੋ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.